ਹੋ ਗਏ ਤੁਹਾਨੂੰ ਉਰੇ ਬੈਠਿਆਂ ਨੂੰ, ਸੋ ਤੁਹਾਡੀ ਜ਼ਮੀਰਾਂ ਜਾਗਦੀਆਂ, ਕਿਉਂਕਿ ਜਿਹੜੇ ਘਰਾਂ ਦੇ ਵਿੱਚ ਬੈਠੇ ਐ ਉਹ ਇਹ ਸੋਚਦੇ ਐ ਵੀ ਖਬਰ ਨਹੀਂ ਉਹ ਉੱਥੋਂ ਕੁੱਟ ਕੇ ਆਣਗੇ। ਨਹੀਂ ਭਰਾਵੋ, ਪਰ ਇਹ ਜਿੱਤ ਆਪਣੀ ਨਜ਼ਦੀਕ ਹੈ। ਸੋ ਮੈਂ ਤੁਹਾਨੂੰ ਇਹ ਸਰਕਾਰ ਦੀਆਂ ਕੁਝ ਨੀਤੀਆਂ ਨੇ, ਜਿਵੇਂ ਹੁਣ ਇਸ ਟਾਈਮ ਆਪਣੇ ਬਿਜਲੀ ਨੀਤੀ ਹੈ ਜਿਹੜੀ ਸਰਕਾਰ ਆਪਣੇ ਤੇ ਅਪਣਾ ਰਹੀ ਹੈ, ਪਰ ਆਪਾਂ ਬੜੇ ਇਹਦੇ ਉੱਤੇ ਸੰਜੀਦਾ ਨਹੀਂ ਹੈਗੇ। ਚੁੱਪ ਚਪੀਤੇ ਘਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲਗਾਏ ਜਾ ਰਹੇ ਨੇ, ਪਰ ਆਪਾਂ ਬੋਲ ਨਹੀਂ ਰਹੇ, ਕਿਉਂਕਿ ਆਪਾਂ ਨੂੰ ਆਪਾਂ ਕਹਿ ਦਿੰਦੇ ਆਪਾਂ ਨੂੰ ਤਾਂ ਫ੍ਰੀ ਹੈ। ਉਹ ਤੁਹਾਨੂੰ ਪਤਾ ਹੀ ਹੋਣਾ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇੱਕ ਜੀਓ ਆਇਆ ਕਿ ਜੀਓ ਨੇ ਤੁਹਾਨੂੰ ਸਿਮ ਫ੍ਰੀ ਦਿੱਤੇ ਤੇ ਡਾਟਾ ਵੀ ਫ੍ਰੀ ਦਿੱਤਾ ਸੀ, ਪਰ ਅੱਜ ਮੇਰੇ ਭਰਾਵੋ ਇਹ ਦੇਖੋ ਤੁਹਾਡੀ ਜੇਬਾਂ ਦੇ ਵਿੱਚੋਂ ਛੇ ਛੇ ਸੌ ਰੁਪਇਆ ਮਹੀਨਾ ਪ੍ਰਤੀ ਉਹ ਕਢਾ ਰਹੇ ਨੇ। ਇਹ ਇੱਕ ਇਹਨਾਂ ਦੀ ਚਾਲਾਂ ਹੁੰਦੀਆਂ ਨੇ ਸਰਕਾਰਾਂ ਦੀਆਂ ਵੀ ਇਹਨਾਂ ਨੂੰ ਫ੍ਰੀ ਦੇ ਰਾਹੇ ਤੋਰੋ, ਫ੍ਰੀ ਦੇ ਦਿਓ ਇਹਨਾਂ ਨੂੰ, ਇਹਨਾਂ ਤੋਂ ਬਾਅਦ ਉੱਥੇ ਛਿੱਤਰ ਲਾ ਕੇ ਕੁੱਟ ਕੇ ਇਹਨਾਂ ਤੋਂ ਪੈਸੇ ਕਢਾਣੇ ਆ ਆਪਾਂ ਨੇ। ਉਹ ਐਸੇ ਢੰਗ ਨਾਲ ਇਹ ਸਰਕਾਰ ਹੁਣ ਚੱਲ ਰਹੀ ਹੈ, ਆਪਣੇ ਧੜਾ ਧੜ ਮੀਟਰ ਲੱਗ ਰਹੇ ਨੇ, ਆਪਾਂ ਨਹੀਂ ਬੋਲ ਰਹੇ ਕਿਉਂਕਿ ਸਾਨੂੰ ਤਾਂ ਫ੍ਰੀ ਮਿਲ ਰਿਹਾ ਹੈ। ਪਰ ਇਹਦੇ ਉੱਤੇ ਗੌਰ ਕਰਨ ਦੀ ਲੋੜ ਆ ਭਰਾਵੋ, ਕਿਉਂਕਿ ਇਹਦੇ ਨਾਲ ਇਕੱਲੇ ਆਪਣੇ ਖਰਚ ਨਹੀਂ ਵਧਣੇ। ਜਿਹੜੇ ਨੌਜਵਾਨ ਮੇਰੇ ਵਰਗੇ ਨੌਜਵਾਨ ਜਾਂ ਆਪਣੇ ਹੋਰ ਭਰਾ ਕੋਈ ਚਿੱਪ ਦੀ ਚਿੱਪ ਇਹਦੀ ਰੀਡਿੰਗ ਲੈਣ ਆਉਂਦਾ ਸੀ, ਉਹਦਾ ਬਿਲਕੁਲ ਰੁਜ਼ਗਾਰ ਖਤਮ ਹੋ ਗਿਆ, ਜਾਂ ਜਿਹੜਾ ਆਪਣਾ ਬਿੱਲ ਭਰਾਉਂਦਾ ਸੀ ਉਹਦਾ ਰੁਜ਼ਗਾਰ ਖਤਮ ਹੋ ਗਿਆ, ਜਾਂ ਕਲਰਕ ਹੁੰਦਾ ਸੀ ਜਿਹੜਾ ਆਪਣਾ ਉੱਥੇ ਘੱਟ ਵੱਧ ਬਿੱਲ ਆ ਜਾਂਦੇ ਦੇਖਣ ਵਾਲਾ, ਉਹਦਾ ਰੁਜ਼ਗਾਰ ਖਤਮ ਹੋ ਗਿਆ। ਇਹਨਾਂ ਦੇ ਕਾਰਨ ਕਰਕੇ ਸੱਤ ਨੌਕਰੀਆਂ ਚਲੀਆਂ ਗਈਆਂ ਭਰਾਵੋ। ਪਰ ਆਪਾਂ ਫਿਰ ਵੀ ਚੁੱਪਾਂ। ਸੱਤ ਜਥੇਬੰਦੀਆਂ ਦਾ ਤਾਂ ਜ਼ੋਰ ਲੱਗਿਆ ਹੈ ਪੂਰਨ ਤੌਰ ਤੇ ਵੀ ਇਹਨਾਂ ਦਾ ਬਾਈਕਾਟ ਕਰਾਂਗੇ, ਪਰ ਕੁਝ ਕਿਸਾਨ ਭਰਾ ਅਣਜਾਣ ਬਣ ਕੇ ਇਹਨਾਂ ਦੇ ਮਗਰ ਲੱਗ ਕੇ ਧੜਾ ਧੜ ਇਹ ਲਵਾ ਰਹੇ ਹੈ। ਤੇ ਦੂਜੀ ਗੱਲ ਹੈ, ਇਹ ਸਰਕਾਰਾਂ ਕਹਿੰਦੀਆਂ ਨੇ ਕਿ ਪਾਣੀ ਖਤਮ ਕਰ ਰਹੇ ਹੋ ਕਿਸਾਨ। ਉਹ ਭਰਾਵੋ, ਇਸ ਤਾਂ ਤਿੰਨ ਕੁ ਮਹੀਨੇ ਪਾਣੀ ਵਰਤ ਰਹੇ ਹਾਂ, ਬਾਕੀ ਜਿਹੜਾ ਫੈਕਟਰੀਆਂ ਦੇ ਵਿੱਚ ਪਾਣੀ ਵਰਤਿਆ ਜਾਂਦਾ ਹੈ, ਸ਼ਰਾਬ ਵਾਲੀ ਫੈਕਟਰੀ ਲਾ ਲਓ, ਕਿੰਨੇ ਲੱਖਾਂ ਲੀਟਰ ਪਾਣੀ ਖਰਾਬ ਕਰਦੀ ਹੈ। ਲੋਹਾ ਬਣਦਾ ਜਿਹੜੀ ਫੈਕਟਰੀ ਦੇ ਵਿੱਚ, ਉੱਥੇ ਲੱਖਾਂ ਲੀਟਰ ਪਾਣੀ ਹੈ ਜਿਹੜਾ ਵੇਸਟ ਹੋ ਜਾਂਦਾ ਹੈ। ਜਿਹੜਾ ਕੋਕਾ ਕੋਲਾ ਵਾਲੀ ਫੈਕਟਰੀ ਹੈ, ਇਹਦੇ ਵਿੱਚ ਲੱਖੋਂ ਕਰੋੜਾਂ ਦੇ ਹਿਸਾਬ ਨਾਲ ਲੀਟਰ ਜਿਹੜਾ ਆਪਣਾ ਪਾਣੀ ਬਰਬਾਦ ਹੋ ਰਿਹਾ ਹੈ। ਪਰ ਇੱਧਰ ਕੋਈ ਧਿਆਨ ਨਹੀਂ ਦਿੰਦਾ ਹੈਗਾ, ਕਿਉਂਕਿ ਉਹ ਇਹਨਾਂ ਦੀਆਂ ਜੇਬਾਂ ਭਰਦੀਆਂ ਨੇ ਸਰਕਾਰਾਂ ਦੀਆਂ, ਇਸ ਕਰਕੇ ਭਰਾਵੋ ਇਹ ਚੁੱਪ ਨੇ। ਪਰ ਇੱਕ ਕਿਸਾਨ ਹੈ ਜਿਹੜਾ ਇਹਨਾਂ ਨੂੰ ਅੰਨ ਪਕਾ ਕੇ ਸਾਰੀ ਉਮਰ ਮੰਨ ਲਓ ਖਾਣਾ ਦਾਣਾ ਦੇ ਰਿਹਾ ਹੈ, ਪਰ ਉਹਦੇ ਬਦਲੇ ਇਹ ਸਦਾ ਕਹਿੰਦੇ ਨੇ ਤਾਂ ਕਦੇ ਧੂੰਆਂ ਕਰਤਾ ਸਾਨੂੰ, ਤਾਂ ਕਦੇ ਕੁਛ। ਆ ਐਨਜੀਟੀ ਦੀ ਰਿਪੋਰਟ ਵੀ ਆ ਗਈ ਪਿੱਛੇ ਵੀ ਹਾਂ ਜਿਹੜਾ ਪ੍ਰਦੂਸ਼ਣ ਹੈ ਇਹ ਕੋਈ ਪਰਾਲੀ ਦਾ ਪ੍ਰਦੂਸ਼ਣ ਨਹੀਂ ਹੈਗਾ, ਇਹ ਕਿਸਾਨ ਨਹੀਂ ਕਰਦਾ ਹੈਗਾ, ਇਹ ਪ੍ਰਦੂਸ਼ਣ ਹੈ ਜਿਹੜਾ ਗੱਡੀਆਂ ਦਾ ਹੋ ਗਿਆ ਜਾਂ ਆਪਣਾ ਫੈਕਟਰੀਆਂ ਦਾ ਹੋ ਗਿਆ, ਉਹਨਾਂ ਦਾ ਪ੍ਰਦੂਸ਼ਣ ਹੈ। ਪਰ ਇਹ ਸਰਕਾਰਾਂ ਇਹਨਾਂ ਵੱਲ ਧਿਆਨ ਨਹੀਂ ਦੇ ਰਹੀਆਂ ਕਿਉਂਕਿ ਇਹਨਾਂ ਦੇ ਜੇਬਾਂ ਭਰ ਦਿੰਦੀਆਂ ਨੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਰੇ ਲਾਵਾਂਗੇ ਪੰਜ ਚਾਰ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ। ਦੋਨਾਂ ਫੋਰਮਾਂ ਦਾ ਏਕਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ।